faridkot ਦੇ ਨਹਿਰੂ ਸਟੇਡੀਅਮ 'ਚ ਇਸ ਵਾਰ ਵੱਡੇ ਪੱਧਰ ਤੇ ਮਨਾਇਆ ਜਾਵੇਗਾ ਦੁਸਹਿਰਾ ਮੇਲਾ। ਦੁਸਹਿਰਾ ਕਮੇਟੀ ਦੇ ਚੇਅਰਮੈਨ ਅਸ਼ੋਕ ਸੱਚਰ ਦੀ ਪ੍ਰਧਾਨਗੀ ਹੇਠ ਸਮੂਹ ਅਹੁਦੇਦਾਰਾਂ ਅਤੇ ਮੈਂਬਰਾਂ ਦੀ ਹੋਈ ਪਲੇਠੀ ਮੀਟਿੰਗ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵੱਡੇ ਪੱਧਰ ਤੇ ਦੁਸਹਿਰਾ ਮਨਾਉਣ ਲਈ ਕਮੇਟੀ ਦੇ ਚੇਅਰਮੈਨ ਅਸ਼ੋਕ ਸੱਚਰ ਦੀ ਅਗਵਾਈ ਹੇਠ ਪਹਿਲੀ ਮੀਟਿੰਗ ਕੀਤੀ ਗਈ। ਮੀਟਿੰਗ 'ਚ ਦੁਸਹਿਰੇ ਮੇਲੇ ਨੂੰ ਮਨਾਉਣ ਅਤੇ faridkot ਰਤਨ ਅਵਾਰਡ ਸਮੇਤ ਹੋਰ ਕੰਮਾਂ ਨੂੰ ਲੈ ਕੇ ਮੈਂਬਰਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ। ਇਸ ਮੌਕੇ ਕਮੇਟੀ ਦੇ ਚੇਅਰਮੈਨ ਅਸ਼ੋਕ ਸੱਚਰ ਨੇ ਦੱਸਿਆ ਕਿ ਰਾਵਣ, ਮੇਘਨਾਥ ਅਤੇ ਕੁੰਭਕਰਨ ਦੇ ਬੁੱਤ ਬਣਾਉਣ ਲਈ ਧੂਰੀ ਤੋਂ ਵਿਸ਼ੇਸ਼ ਤੌਰ ਤੇ ਕਾਰੀਗਰ faridkot ਪਹੁੰਚ ਚੁੱਕੇ ਹਨ। ਇਸ ਤੋਂ ਇਲਾਵਾ faridkot ਰਤਨ ਅਵਾਰਡ ਦੇ ਨਾਲ ਨਾਲ ਆਤਿਸ਼ਬਾਜ਼ੀ ਸ਼ੋਅ, ਪੈਰਾਗਲਾਈਡਿੰਗ ਦੀਆਂ ਤਿਆਰੀਆਂ ਜ਼ੋਰਾਂ ਤੇ ਚੱਲ ਰਹੀਆਂ ਹਨ। ਇਸ ਮੌਕੇ F news Punjab ਦੀ ਟੀਮ ਨਾਲ ਗੱਲਬਾਤ ਕਰਦਿਆਂ ਉਹਨਾਂ ਹੋਰ ਕੀ ਕਿਹਾ, ਵੇਖੋ faridkot ਤੋਂ ਜਗਦੀਸ਼ ਬਾਂਬਾ ਦੇ ਨਾਲ ਸਤੀਸ਼ ਕੁਮਾਰ ਦੀ ਇਹ ਰਿਪੋਰਟ।
ਅਸੀਂ ਜਿਹੜੀ ਇਹ ਸਾਡੀ ਦੁਸਹਿਰਾ ਕਮੇਟੀ faridkot ਹੈ, ਪਿਛਲੇ 32-35 ਸਾਲ ਤੋਂ ਦੁਸਹਿਰੇ ਦਾ ਮੁਤਵਾਤਰ ਜਿਹੜਾ ਤਿਉਹਾਰ ਹੈ ਲਗਾਤਾਰ ਮਨਾਉਂਦੀ ਆ ਰਹੀ ਹੈ ਔਰ ਉਸ ਲੜੀ ਨੂੰ ਅੱਗੇ ਤੋਰਦੇ ਹੋਏ ਇਸ ਵਾਰ ਵੀ ਜਿਹੜਾ ਹੈ ਸਾਡੀ ਕਮੇਟੀ ਨੇ ਫੈਸਲਾ ਕੀਤਾ ਹੈ ਨੂੰ ਜਿਹੜਾ ਦੁਸਹਿਰੇ ਦਾ ਤਿਉਹਾਰ ਹੈ ਬੜੀ ਧੂਮਧਾਮ ਦੇ ਨਾਲ ਨਹਿਰੂ ਸਟੇਡੀਅਮ ਦੇ ਵਿੱਚ ਮਨਾਇਆ ਜਾ ਰਿਹਾ ਹੈ। ਅੱਜ ਸਾਡੇ ਜਿਹੜੇ ਹੈ ਮੈਂਬਰਸ ਦੀ ਮੀਟਿੰਗ ਹੋਈ ਸੀ, ਜਿਹਦੇ 'ਚ ਅਸੀਂ faridkot ਰਤਨ ਅਵਾਰਡ ਦੇ ਬਾਰੇ ਜਿਹੜਾ ਹੈ ਦੋ ਚਾਰ ਨਾਮ ਆਏ ਸੀ, ਉਹ 'ਤੇ ਚਰਚਾ ਹੋਈ ਹੈ। ਸਾਰੇ ਜਿਹੜੇ ਅਰੇਂਜਮੈਂਟਸ ਕਰਨੇ ਆ ਉਹਨਾਂ ਤੇ ਚਰਚਾ ਹੋਈ ਹੈ। ਵੱਖੋ ਵੱਖਰੇ ਮੈਂਬਰਸ ਨੂੰ ਉਹਨਾਂ ਦੀਆਂ ਡਿਊਟੀਆਂ ਦਿੱਤੀਆਂ ਗਈਆਂ ਤਾਂ ਜੋ, ਕਿਉਂਕਿ ਇਹ ਪ੍ਰੋਗਰਾਮ ਐਡਾ ਵੱਡਾ ਹੁੰਦਾ ਹੈ ਜਿਹਦੇ ਵਿੱਚ ਕਿ ਸਮੂਹ ਮੈਂਬਰਸ ਦੇ ਸਹਿਯੋਗ ਦੀ ਜ਼ਰੂਰਤ ਹੈ ਤੇ ਸਾਡੀ ਕੋਸ਼ਿਸ਼ ਹੈ ਕਿ ਲੋਕਾਂ ਨੂੰ ਅੱਛਾ ਜਿਹੜਾ ਹੈ ਦੁਸਹਿਰੇ ਦਾ ਪ੍ਰੋਗਰਾਮ ਦੇ ਸਕੀਏ। ਤੇ
ਪਿਛਲੀ ਵਾਰੀ ਨਹਿਰੂ ਸਟੇਡੀਅਮ ਨੂੰ ਲੈ ਕੇ ਵਿਵਾਦ ਹੋਇਆ ਸੀ।
ਵਿਵਾਦ ਚੱਲਿਆ ਸੀ। ਉਹ ਸਾਨੂੰ ਕਿਹਾ ਗਿਆ ਸੀਗਾ ਵੀ ਜਿਹੜਾ ਹੈ ਤੁਸੀਂ ਕੋਈ ਜਗ੍ਹਾ ਹੋਰ ਲੱਭੋ, ਇਹ ਜਿਹੜਾ ਹੈ ਖੇਡਾਂ ਵਾਸਤੇ ਜਿਹੜਾ ਹੈਗਾ ਹੈ ਅਸੀਂ ਦੇ ਨਹੀਂ ਸਕਦੇ। ਤਾਂ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ, ਇਹ 100 ਸਾਲ ਤੋਂ ਦੁਸਹਿਰਾ ਗਰਾਊਂਡ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਔਰ ਰਾਜੇ ਮਹਾਰਾਜਿਆਂ ਦੇ ਜ਼ਮਾਨੇ ਤੋਂ ਇੱਥੇ ਦੁਸਹਿਰਿਆਂ ਦੇ ਫੰਕਸ਼ਨ ਮਨਾਉਂਦੇ ਆ ਰਹੇ ਹੈ ਤੇ ਜਿੰਨਾ ਚਿਰ ਇਹ ਕਮੇਟੀ ਦੁਸਹਿਰਾ ਮਨਾਊ ਇਸੇ ਗਰਾਊਂਡ 'ਚ ਹੀ ਮਨਾਊਗੀ। ਤੇ ਸਾਡਾ ਇਹ ਕਮੇਟੀ ਦਾ ਫੈਸਲਾ ਹੈ ਵੀ ਜਿਹੜੀ 100 ਸਾਲ ਦੀ ਪੁਰਾਣੀ ਚੀਜ਼ ਹੈ ਉਹਨੂੰ ਅਸੀਂ ਖਤਮ ਨਹੀਂ ਕਰਨਾ, ਅਸੀਂ ਜਿਹੜੀ ਦੁਸਹਿਰਾ ਗਰਾਊਂਡ ਦੇ ਵਿੱਚ ਹੀ ਦੁਸਹਿਰਾ ਮਨਾਉਣਾ ਹੈ।
ਬੁੱਤ ਵਗੈਰਾ ਦੀ ਤਿਆਰੀ ਹੋ ਗਈ ਹੈ?
ਉਹ ਧੂਰੀ ਤੋਂ ਜਿਹੜੇ ਹੈ ਰਮੇਸ਼ ਜੀ ਬੁੱਤ ਬਣਾਉਣ ਕੱਲ੍ਹ ਨੂੰ ਆ ਰਹੇ ਹੈ, ਉਹ ਅਸੀਂ ਜਗ੍ਹਾ ਸਿਲੈਕਟ ਕਰ ਲਈ ਹੈ, ਉੱਥੇ ਕੱਲ੍ਹ ਨੂੰ ਬੁੱਤ ਬਣਾ ਕੇ ਜਿਹੜਾ ਹੈ ਸ਼ੁਰੂ ਕਰਨਗੇ। 5-6 ਦਿਨ ਦਾ ਪ੍ਰੋਸੈਸ ਹੈ, ਉਹ ਬੁੱਤ ਬਣਾ ਕੇ ਜਾਣਗੇ।
ਅੱਜ ਦੁਸਹਿਰਾ ਕਮੇਟੀ ਦੀ ਮੀਟਿੰਗ ਕੀਤੀ ਗਈ ਹੈ। ਇਸ ਦੇ ਸਬੰਧ ਦੇ ਵਿੱਚ ਆਉਂਦੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੀਆਂ ਤਿਆਰੀਆਂ ਉਹ ਜ਼ੋਰ ਸ਼ੋਰ ਦੇ ਨਾਲ ਕੀਤੀਆਂ ਜਾਣਗੀਆਂ। ਔਰ ਜਿਸ ਤਰੀਕੇ ਦੇ ਨਾਲ ਸਭ ਨੂੰ ਪਤਾ ਹੈ ਕਿ ਪੂਰੇ ਉੱਤਰੀ ਭਾਰਤ ਦੇ ਵਿੱਚ ਕੁੱਲੂ ਤੋਂ ਬਾਅਦ faridkot ਦਾ ਜਿਹੜਾ ਦੁਸਹਿਰਾ ਉਹ ਬੜਾ ਪ੍ਰਸਿੱਧ ਹੈ, ਤੇ ਇਸ ਵਾਰ ਵੀ ਦੁਸਹਿਰਾ ਮਨਾਉਣ ਦੇ ਲਈ ਸਾਰੀ ਕਮੇਟੀ ਬੜੇ ਉਤਸ਼ਾਹ ਦੇ ਨਾਲ ਲੱਗੀ ਹੋਈ ਹੈ। ਆਉਂਦੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਉਹ ਸਾਰੇ ਸਿਸਟਮ ਨੂੰ ਮਿਲ ਕੇ ਪ੍ਰਬੰਧ ਪੂਰੇ ਕੀਤੇ ਜਾਣਗੇ ਤੇ ਇਸ ਵਾਰ ਵੀ ਪੂਰੇ ਜੋਸ਼ ਨਾਲ, ਪੂਰੀ ਸ਼ਰਧਾ ਨਾਲ, ਪੂਰੇ ਸਤਿਕਾਰ ਦੇ ਨਾਲ ਦੁਸਹਿਰੇ ਦਾ ਤਿਉਹਾਰ ਮਨਾਇਆ ਜਾਊਗਾ, ਕਿਉਂਕਿ ਇਸ ਗੱਲ ਦਾ ਪ੍ਰਮਾਣ ਹੈ ਕਿ ਜਿੱਤ ਹਮੇਸ਼ਾ ਸੱਚਾਈ ਦੀ ਹੁੰਦੀ ਹੈ ਤਾਂ ਬੁਰਾਈ ਹਮੇਸ਼ਾ ਹਾਰਦੀ ਹੈ। ਤਾਂ ਇਸ ਗੱਲ ਨੂੰ ਅਸੀਂ ਜਿੰਦਾ ਰੱਖਣ ਵਾਸਤੇ, ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਗੱਲ ਸਿਖਾਉਣ ਦੇ ਵਾਸਤੇ ਇਸ ਵਾਰ ਵੀ ਦੁਸਹਿਰਾ ਬਹੁਤ ਹੀ ਸ਼ਰਧਾ ਤੇ ਸਤਿਕਾਰ ਦੇ ਨਾਲ ਮਨਾਇਆ ਜਾਵੇਗਾ।
ਫਰੀਦਕੋਟੀਆਂ ਨੂੰ ਤੇ ਪੰਜਾਬ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਸ ਤਰ੍ਹਾਂ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕੀਤੀ ਜਾਵੇ?
ਇਹ ਦੇਖੋ ਜੀ, ਕਹਿੰਦੇ ਕੋਈ ਵੀ ਦੁਨੀਆ ਦਾ ਆਪਾਂ ਤਿਉਹਾਰ ਮਨਾਈਏ, ਕੋਈ ਪਵਿੱਤਰ ਦਿਨ ਹੋਵੇ, ਉਹ ਉਦੋਂ ਹੀ ਸਾਰਥਕ ਹੁੰਦਾ ਹੈ ਜਦੋਂ ਅਸੀਂ ਉਸ ਦੀ ਸਾਰਥਕਤਾ ਨੂੰ ਸਮਝ ਕੇ ਹਿਰਦੇ ਦੇ ਵਿੱਚ ਵਸਾ ਲਈਏ। ਤਾਂ ਮੈਨੂੰ ਲੱਗਦਾ ਦੁਸਹਿਰੇ ਵਾਲੇ ਦਿਨ ਜੇ ਅਸੀਂ ਆਪਣੇ ਜੀਵਨ ਦੇ ਵਿੱਚੋਂ ਕਿਸੇ ਇੱਕ ਬੁਰਾਈ ਦਾ ਖਾਤਮਾ ਵੀ ਕਰ ਲਈਏ ਤਾਂ ਸਹੀ ਅਰਥਾਂ ਦੇ ਵਿੱਚ ਅਸੀਂ ਦੁਸਹਿਰਾ ਮਨਾ ਰਹੇ ਹੋਵਾਂਗੇ।